ਸਾਰੇ ਦੋਸਤਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪਹਿਲੋਂ ਆਪ ਜੀ ਦੇ ਨਾਲ ਤੁਹਾਡੇ ਆਪਣੇ ਚੈਨਲ ਤੇ ਹਮੇਸ਼ਾ ਹੀ ਪਹਾੜੀ ਰਾਜਿਆਂ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਯੁੱਧ, ਜੰਗ, ਲੜਾਈਆਂ ਦਾ ਇਤਿਹਾਸ ਸੁਣਾਇਆ ਹੈ। ਅੱਜ ਅਸੀਂ ਤੁਹਾਨੂੰ ਪਹਾੜੀ ਰਾਜਿਆਂ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੁਲ੍ਹਾ ਕਰਨਾ, ਪ੍ਰੇਮ ਭਾਵ ਦੀਆਂ ਗੱਲਾਂ ਕਰਨਾ ਅਤੇ ਪਹਾੜੀ ਰਾਜਿਆਂ ਵੱਲੋਂ ਗੁਰੂ ਜੀ ਦਾ ਆਦਰ ਸਤਿਕਾਰ ਕਰਨਾ ਅਤੇ ਉਹਨਾਂ ਦੇ ਬਚਨ ਸੁਣਨੇ, ਉਹਨਾਂ ਪਹਾੜੀ ਰਾਜਿਆਂ ਨੇ ਗੁਰੂ ਜੀ ਨੂੰ ਕੀਮਤੀ ਭੇਟਾ ਦੇਣਾ ਅਤੇ ਹੋਰ ਕਈ ਤਰੀਕਿਆਂ ਨਾਲ ਸਤਿਕਾਰ ਕਰਨਾ। ਭਗਤ ਜਨੋ, ਵੀਡੀਓ ਬਹੁਤ ਹੀ ਜ਼ਿਆਦਾ ਦਿਲਚਸਪ ਹੋਣ ਜਾ ਰਹੀ ਹੈ। ਸਾਡੇ ਨਾਲ ਇਸੇ ਹੀ ਤਰ੍ਹਾਂ ਬਣੇ ਰਹਿਣਾ, ਕਿਉਂਕਿ ਪਹਿਲਾਂ YouTube ਤੇ ਇਸ ਤਰ੍ਹਾਂ ਦੀ ਵੀਡੀਓ ਕਿਸੇ ਵੀ ਚੈਨਲ ਨੇ ਨਹੀਂ ਪਾਈ ਹੈ। ਜੋ ਦਰਸ਼ਕ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜਦ ਗੁਰੂ ਜੀ ਆਪਣੇ ਤੇਜ ਪ੍ਰਤਾਪ ਨਾਲ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹਿਲਾਂ ਵਾਂਗ ਹੀ ਕਾਰ ਵਿਹਾਰ, ਜੈਸਾ ਕਿ ਸ਼ਿਕਾਰ ਜਾਣਾ, ਦੀਵਾਨ ਸਜਾ ਕੇ ਉਪਦੇਸ਼ ਕਰਨਾ ਅਤੇ ਸਿੱਖਾਂ ਤੋਂ ਭੇਟਾ ਲੈਣੀਆਂ, ਅੰਮ੍ਰਿਤ ਛਕਾਉਣਾ ਤੇ ਸਿੰਘ ਸਜਾਉਣੇ ਆਦਿ ਕਰਨ ਲੱਗੇ, ਤਾਂ ਭੀਮ ਚੰਦ ਨੇ ਵਿਚਾਰਿਆ ਕਿ ਇਹਨਾਂ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਅੱਗੇ ਲੜਾਈ ਝਗੜੇ ਵਿੱਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਅਪਜਸ ਵੀ ਹੋਇਆ ਹੈ। ਹੁਣ ਹੋਰ ਵਿਗਾੜ ਨਹੀਂ ਪਾਉਣਾ ਚਾਹੀਦਾ, ਕਿਉਂਕਿ ਅਸੀਂ ਜਿੰਨੀਆਂ ਵੀ ਲੜਾਈਆਂ ਲੜੀਆਂ ਹਨ, ਸਾਰੀਆਂ ਲੜਾਈਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਹਾਰ ਹੀ ਖਾਧੀ ਹੈ ਅਤੇ ਆਪਣੇ ਬਹੁਤ ਜ਼ਿਆਦਾ ਮਾਲ ਅਸਬਾਬ ਦਾ ਨੁਕਸਾਨ ਵੀ ਕਰਾਇਆ ਹੈ। ਆਪਣੇ ਭਰੋਸੇਮੰਦ ਰਾਜੇ ਵੀ ਹੱਥੋਂ ਗਵਾ ਲਏ ਹਨ ਅਤੇ ਕਈ ਗੁਰੂ ਜੀ ਦੇ ਸਿੰਘਾਂ ਵੱਲੋਂ ਮਾਰ ਮੁਕਾਏ ਹਨ ਅਤੇ ਹੁਣ ਝਗੜਾ ਕਰਨਾ ਠੀਕ ਨਹੀਂ ਹੈ। ਭੀਮ ਚੰਦ ਨੇ ਸੋਚਿਆ ਕਿ ਅਸੀਂ ਪਹਿਲਾਂ ਗੁਰੂ ਜੀ ਤੇ ਬਹੁਤ ਵਾਰ ਕੀਤੇ ਹਨ, ਪਰ ਹਮੇਸ਼ਾ ਹੀ ਹਾਰ ਜਾਂਦੇ ਰਹੇ ਹਾਂ। ਕਈ ਸੋਚ ਵਿਚਾਰਾਂ ਕਰਕੇ ਅਤੇ ਰਾਜਿਆਂ ਨੂੰ ਸੱਦ ਕੇ ਇਹਨਾਂ ਨੇ ਮਤਾ ਪਾਸ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਚਿੱਠੀ ਲਿਖੀ ਜਾਵੇ ਅਤੇ ਫਿਰ ਇਹਨਾਂ ਨੇ ਇਸੇ ਹੀ ਤਰ੍ਹਾਂ ਕੀਤਾ। ਭੀਮ ਚੰਦ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਚਿੱਠੀ ਲਿਖੀ ਅਤੇ ਮੁਆਫੀ ਮੰਗੀ ਅਤੇ ਭਰੋਸਾ ਦਿੱਤਾ ਕਿ ਅੱਗੇ ਤੋਂ ਕੋਈ ਝਗੜਾ ਨਹੀਂ ਕਰਾਂਗੇ, ਪਿਛਲੀਆਂ ਗਲਤੀਆਂ ਦੀ ਸਾਨੂੰ ਮੁਆਫੀ ਦੇ ਦੇਵੋ। ਭੀਮ ਚੰਦ ਦੀ ਚਿੱਠੀ ਪੜ੍ਹ ਕੇ ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਲੜਾਈ ਵਿਰੋਧ ਦਾ ਖੋਟਾ ਕੰਮ ਪਹਿਲਾਂ ਤੁਸੀਂ ਹੀ ਕੀਤਾ ਸੀ। ਹੁਣ ਜੇ ਤੁਸੀਂ ਮਿਲੋਗੇ ਤਾਂ ਅਸੀਂ ਤੁਹਾਡਾ ਨਿਰਾਦਰ ਨਹੀਂ ਕਰਾਂਗੇ। ਜੇ ਤੁਸੀਂ ਵਿਰੋਧ ਛੱਡ ਦਿਓਗੇ ਤਾਂ ਅਸੀਂ ਵੀ ਤੁਹਾਡੇ ਨਾਲ ਉਸ ਤਰ੍ਹਾਂ ਹੀ ਬਿਨਾਂ ਭੇਦ ਭਾਵ ਦੇ ਵਰਤਾਰਾ ਕਰਾਂਗੇ। ਜਦੋਂ ਉਹਨਾਂ ਨੇ ਗੁਰੂ ਜੀ ਦਾ ਇਹ ਜਵਾਬ ਸੁਣਿਆ ਤਾਂ ਇਹ ਹੁਕਮਨਾਮੇ ਨੂੰ ਪੜ੍ਹ ਕੇ ਭੀਮ ਚੰਦ ਬੜਾ ਆਨੰਦ ਹੋਇਆ ਅਤੇ ਉਸਨੇ ਹੋਰ ਪ੍ਰੇਮ ਭਾਵ ਦੀਆਂ ਗੱਲਾਂ ਬਾਤਾਂ ਕਰਕੇ ਗੁਰੂ ਜੀ ਦਾ ਗੁੱਸਾ ਗਿਲਾ ਦੂਰ ਕਰਨ ਵਾਸਤੇ ਆਪਣੇ ਵਜ਼ੀਰ ਪੰਮਾ ਭਾਵ ਪਰਮਾਨੰਦ ਨੂੰ ਬਹੁਤ ਅਮੋਲਕ ਵਸਤਾਂ ਦੇ ਕੇ ਗੁਰੂ ਜੀ ਦੇ ਪਾਸ ਭੇਜਿਆ। ਭੀਮ ਚੰਦ ਦੀ ਵੇਖੋ ਵੇਖੀ ਹੋਰ ਹੰਡੂਰੀਆ ਆਦਿਕ ਰਾਜਿਆਂ ਨੇ ਵੀ ਆਪਣੇ ਮੰਤਰੀ ਭੇਜ ਕੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨਾਲ ਮੇਲ ਗੇਲ ਕਰ ਲਿਆ। ਇਸ ਤਰ੍ਹਾਂ ਹੀ ਸਮੇਂ-ਸਮੇਂ ਸਾਰੇ ਪਹਾੜੀ ਰਾਜੇ ਵੇਲੇ ਸਵੇਲੇ ਆਪੋ ਆਪਣੇ ਕੰਮਾਂ ਦੇ ਲੈਣ ਦੇਣ ਵਾਸਤੇ ਮੰਤਰੀ ਭੇਜ ਕੇ ਗੁਰੂ ਜੀ ਨਾਲ ਪ੍ਰੇਮ ਭਾਵ ਕਰਦੇ ਰਹੇ। ਸਤਿਗੁਰੂ ਜੀ ਕਦੀ ਕਦਾਈ ਪਹਾੜੀ ਜੰਗਲਾਂ ਵਿੱਚ ਇੱਧਰ ਉੱਧਰ ਸ਼ਿਕਾਰ ਵੀ ਜਾਂਦੇ ਅਤੇ ਸ਼ਸਤਰਾਂ ਦਾ ਅਭਿਆਸ ਨਿਤਾਪ੍ਰਤ ਸਿੰਘਾਂ ਨੂੰ ਕਰਵਾਉਂਦੇ ਰਹਿੰਦੇ। ਪਹਾੜੀ ਰਾਣੇ ਤੇ ਰਾਜੇ ਜਿਤਨੇ ਵੀ ਛੋਟੇ ਵੱਡੇ ਸਨ, ਸਾਰੇ ਹੀ ਸਮੇਂ-ਸਮੇਂ ਸਤਿਗੁਰੂ ਜੀ ਨੂੰ ਤੋਹਫੇ ਵਜੋਂ ਅਨੇਕਾਂ ਵਸਤਾਂ ਭੇਜਦੇ ਰਹਿੰਦੇ। ਇੱਕ ਦਿਨ ਗੁਰੂ ਜੀ ਦੀਵਾਨ ਵਿੱਚ ਬੈਠੇ ਸਨ ਕਿ ਨਾਰਦ ਇੱਕ ਸਾਧੂ ਦਾ ਰੂਪ ਧਾਰ ਕੇ ਆਇਆ ਤੇ ਆਪ ਜੀ ਨੂੰ ਪੰਛੀਆਂ ਦੇ ਸੁੰਦਰ ਖੰਭ ਭੇਟਾ ਕਰਕੇ ਨਮਸਕਾਰ ਕੀਤੀ ਅਤੇ ਬੈਠ ਗਿਆ। ਸਤਿਗੁਰੂ ਜੀ ਨੇ ਉਸ ਨੂੰ ਹੱਸ ਕੇ ਆਖਿਆ, "ਰਿਖੀ, ਇਹ ਤੁਸਾਂ ਖੰਭ ਲਿਆਉਣ ਦੀ ਖੇਚਲ ਕਿਉਂ ਕੀਤੀ ਹੈ? ਤੁਹਾਡਾ ਤਾਂ ਦਰਸ਼ਨ ਹੀ ਬੜਾ ਪਵਿੱਤਰ ਹੈ। ਜਦੋਂ ਕਿਸੇ ਉੱਤੇ ਕਿਰਪਾ ਹੁੰਦੀ ਹੈ, ਉਸ ਨੂੰ ਵਿਖਾਉਂਦੇ ਹੋ।" ਅਗਰ ਆਪ ਜੀ ਇਹ ਨਾਰਦ ਮੁਨੀ ਦੀ ਖੰਭ ਭੇਟਾਂ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਸਾਡੇ ਨੜਿੰਨਵੇਂ ਪ੍ਰਤੀਸ਼ਤ ਸਿੱਖਾਂ ਨੂੰ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਸਮੇਂ ਆ ਕੇ ਨਾਰਦ ਮੁਨੀ ਜੀ ਵੀ ਮਿਲੇ ਸਨ, ਜੋ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਕਈ ਭੇਟਾਂ ਲੈ ਕੇ ਆਏ ਸਨ। ਸੋ ਇਹ ਵਰਤਾਂਤ ਆਪ ਜੀ ਦੇ ਨਾਲ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।